ਬਸ ਉਹ ਜ਼ਿਆਦਾ ਵਧੀਆ ਫੀਲ ਹੁੰਦਾ ਜਦੋਂ ਘਰਦਿਆਂ ਨੂੰ ਵਧੀਆ ਲੱਗਦਾ ਪ੍ਰਾਊਡ ਹੁੰਦਾ ਬਸ ਮੇਰੇ ਘਰਦਿਆਂ ਨੂੰ ਮੈਨੂੰ ਤੇ ਪ੍ਰਾਊਡ ਹੋਣਾ ਚਾਹੀਦਾ ਬਾਕੀ ਸਭ ਠੀਕ ਐ ਫੜੇ ਨਾ ਕਿਵੇਂ ਯਾ ਦਾਜਾ ਜਦੋਂ ਤੱਕ ਖੜੇ ਰਹੇ ਮੇਰੇ ਨਾਲ ਫੜੇ ਨਾ ਕੋਈ ਸਕੇ ਮੈਨੂੰ ਦੁਖੀ ਆ ਦਾਜਾ ਜਦੋਂ ਤੱਕ ਖੜੇ ਰਹੇ ਮੇਰੇ ਬੰਦਾ ਜ਼ਿੰਦਗੀ ਦੇ ਵਿੱਚ ਸਭ ਕੁਝ ਹੀ ਗਵਾਵੇ ਪਰ ਇੱਕੋ ਹੀ ਕਮਾਏ ਉਹਦਾ ਦਿਲ ਨਾ ਦੁਖਾਵੇ ਮੈਂ ਚੋਣਾ ਹਰ ਜਨਮ ਤੂੰ ਹੋਵੇਂ ਮੇਰੀ ਮਾਂ ਇਸ ਗੱਲ ਤੋਂ ਨਾ ਕਰ ਦਵੀ ਮੈਨੂੰ ਕਿਤੇ ਨਾ ਮੈਨੂੰ ਪਤਾ ਮੈਂ ਵੀ ਤੈਨੂੰ ਬੜਾ ਤੰਗ ਕਰਦਾ ਪਰ ਛੱਡ ਕੋਈ ਨਾ ਚੱਲ ਪੁੱਤ ਤੇਰਾ ਹਾਂ ਮੈਨੂੰ ਲੱਗਦਾ ਐ ਚੰਗਾ ਜਦੋਂ ਕੱਢਦੀ ਐ ਗਲਾਂ ਕਿਉਂਕਿ ਮਾਂ ਦੀਆਂ ਗਾਲਾਂ ਹੁਣ ਕਿਉਂ ਦੀਆਂ ਨਾਲ ਬਚਪਨ ਕਿ ਮੈਨੂੰ ਲਾੜ ਹੀ ਲੜਾਇਆ ਜੋ ਵੀ ਸੀ ਸਿਖਾਇਆ ਸਭ ਚੰਗੇ ਲਈ ਸਿਖਾਇਆ ਅੱਜ ਜੋ ਵੀ ਕੁਝ ਹਾਂ ਤੇਰੇ ਕਰਕੇ ਹੀ ਹਾਂ ਦੁਨੀਆ ਦੀ ਗੱਲਾਂ ਸਭ ਝੜ ਕੇ ਹੀ ਹਾਂ ਤੂੰ ਚਾਹਦੀ ਸੀ ਪੜਾਉਣਾ ਪਰ ਪੜਿਆ ਮੈਂ ਨਾ ਦੁਆਵਾਂ ਤੇਰੀਆਂ ਨਾਲ ਚਮਕਾਤਾ ਤੇਰਾ ਨਾਂ ਹਰ ਕਦਮ ਕਦਮ ਮੇਰੇ ਨਾਲ ਸੀ ਤੂੰ ਖੜੀ ਰੇ ਲਈ ਤੂੰ ਦੱਸ ਕਿੱਥੇ ਕਿੱਥੇ ਨਹੀਂ ਸੀ ਲੜੀ ਜੜੀ ਜਗਾ ਕਵੇਂ ਉਹੀ ਜਿੱਤ ਲਾਵਾਂ ਤੇਰੇ ਨਾਲ ਤੇਰੇ ਨਾਲ ਦਿਲੋਂ ਮੇਰਾ ਪਿਆਰ ਮੇਰੀ ماں ਤੇਰੇ ਤੇਰੇ ਨਾਲ ਦਿਲੋਂ ਮੇਰਾ ਪਿਆਰ ਮੇਰੀ ماں ਤੇਰੇ ਨਾਲ ਦਿਲੋਂ ਮੇਰਾ ਪਿਆਰ ਮੇਰੀ ماں ਹੜਨਾ ਕੋਈ ਸਕੇ ਮੈਨੂੰ ਕੁਈ ਸਕੇ ਮੈਨੂੰ ਦੁਨੀਆ ਦਾ ਚਾਲ ਜਦੋਂ ਤੱਕ ਖੜੇ ਬੇਬੇ ਬਾਪੂ ਮੇ ਦੈਂ ਹੁੰਦਿਆਂ ਜ਼ਿੰਦਗੀ ਦੇ ਵਿੱਚ ਲੱਗਦਾ ਨਾ ਡਰ ਜਿਉ ਹੈਗਾ ਮੇਰੇ ਨਾਲ ਜਾਵਾ ਦੁਨੀਆ ਨਾਲ ਲੜ ਸੱਤ ਜਨਮ ਵੀ ਲਾ ਕੇ ਮੋੜ ਸਕਾ ਨਾ ਮੈਂ ਮੁੱਲ ਹਰ ਚੀਜ਼ ਵਿੱਚ ਦਿੱਤੀ ਪੂਰੀ ਉਹਨੇ ਖੁੱਲ ਇੱਕ ਚੀਜ਼ ਮੰਗੀ ਉਹਨੇ ਤੋਂ ਸੀ ਦਵਾਈ ਹਰੇਕ ਰੀਜ ਬਾਪੂ ਤੂੰ ਸੀ ਪਗਾਈ ਤੇ ਦਿੱਤੇ ਸਾਰੇ ਮੈਨੂੰ ਜ਼ਿੰਦਗੀ ਦੇ ਸੁੱਖ ਸਾਰੇ ਮੇਰੇ ਤੋਂ ਲ ਕੋਏ ਉਹਨੇ ਜਿੰਨੇ ਵੀ ਸੀ ਦੁੱਖ ਕਿਹੜਾ ਰੁਪਏ ਪੰਜ ਲੈ ਕੇ ਇੱਥੇ ਖਾਂਦਾ ਸੀ ਗਲੇਜ਼ ਉਹ ਦੇਸ਼ੋਂ ਕალი ਤੂੰ ਕਾ ਤੋਂ ਗਿਆ ਪਰਦੇਸ ਹੇਤੀ ਮਿਲ ਬਾਪੂ ਸਾਡਾ ਲੱਗਦਾ ਨਾ ਜੀ ਉੜੀਕਦਾਇਆ ਪੁੱਤ ਤੇ ਉੜੀਕਦੀ ਆਤੀ ਉਂਗਲ ਤੂੰ ਫੜ ਮੈਨੂੰ ਤੁਰਨਾ ਸਿਖਾਇਆ ਅੱਜ ਕਾਮਯਾਬੀ ਦਾ ਮੈਂ ਹੱਥ ਫੜ ਕੇ ਦਿਖਾਇਆ ਉਂਗਲ ਤੂੰ ਫੜ ਮੈਨੂੰ ਤੁਰਨਾ ਸਿਖਾਇਆ ਅੱਜ ਕਾਮਯਾਬੀ ਦਾ ਮੈਂ ਹੱਥ ਫੜ ਕੇ ਦਿਖਾਇਆ 4 ਸਾਲਾਂ ਵਿੱਚ ਮੈਨੂੰ ਕਿਤੇ ਲੱਗਾ ਨਾ ਮਹਾਰ ਬਿਨ ਤੇਰੇ ਨਰਕ ਜਿਹਾ ਲੱਗਦਾ ਜਹਾਨ ਮੈਨੂੰ ਬਿਨ ਤੇਰੇ ਨਰਕ ਜਿਹਾ ਲੱਗਦਾ ਜਹਾਨ ਮੈਨੂੰ ਬਿਨ ਤੇਰੇ ਨਰਕ ਜਿਹਾ ਲੱਗਦਾ ਜਹਾਨ ਮੈਨੂੰ ਦੁਨੀਆ ਦਾ ਜਾ ਚਤ ਤੱਕ ਖੜੇ ਬੇਬੇ ਬਾਪੂ ਮੇਰੇ ਨਾਲ ਫੜਨਾ ਕੋਈ ਸਕੇ ਮੈਨੂੰ